ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਸਭ ਤੋਂ ਪਹਿਲਾਂ ਤਾਂ ਜਿਵੇਂ ਕਿ ਚਿਕਨ ਦੇ ਪਲਾਜੋ, ਚਿਕਨ ਦੀਆਂ ਸਲਵਾਰਾਂ। ਇਹਦੇ 'ਚ ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਕਾਫੀ ਸਾਰੇ ਮੈਂ ਡਿਜ਼ਾਈਨ ਤੁਹਾਨੂੰ ਦਿਖਾਉਂਗੀ ਤੇ ਇਹ ਜਿਹੜੀ ਮਰਜ਼ੀ ਸ਼ਰਟ ਦੇ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਆ ਅਤੇ ਟ੍ਰੈਂਡ ਦੇ ਵਿੱਚ ਵੀ ਬਹੁਤ ਜ਼ਿਆਦਾ। ਇਹ ਆਫ ਵਾਈਟ ਦੇ ਵਿੱਚ ਦੇਖੋ, ਐਨ ਪੂਰੇ ਸੋਹਣੇ ਨਾ ਅੱਛੇ ਗੁੰਦਮਿਆ, ਨਹੀਂ ਹੈਗਾ ਵੀ ਕੋਈ ਕਢਾਈ ਕਿਧਰੇ ਪਾਸੇ ਤੇ ਹਿੱਲਣ ਵਾਲੀ ਹੈ। ਇਹ ਆਪਾਂ ਨੂੰ ਢਾਈ, ਤੁਹਾਨੂੰ ਢਾਈ ਮੀਟਰ ਪਏਗਾ, ਹਨਾ ਵੀ? ਇਹ ਢਾਈ ਮੀਟਰ ਤੋਂ ਉੱਪਰ ਤਾਂ ਨਹੀਂ ਪਏਗਾ, ਹਨਾ?
ਨਾ, ਜਿੰਨਾ ਮਰਜ਼ੀ ਲੈ ਲਓ।
ਹਾਂ, ਢਾਈ ਮੀਟਰ ਜਾਂ ਫਿਰ ਉਸ ਤੋਂ ਬਾਅਦ ਪੰਜ ਮੀਟਰ, ਠੀਕ ਹੈ। ਜਿਵੇਂ ਤੁਸੀਂ ਕਹੋ ਨਾ ਸਾਨੂੰ ਤਿੰਨ ਮੀਟਰ ਚਾਹੀਦਾ, ਤਿੰਨ ਨਹੀਂ ਮਿਲੇਗਾ, ਸਿਰਫ ਢਾਈ ਮਿਲੇਗਾ ਜਾਂ ਫਿਰ ਉਸ ਤੋਂ ਬਾਅਦ ਪੰਜ। ਤੇ ਦੇਖ ਸਕਦੇ ਹੋ ਤੁਸੀਂ ਸਲਵਾਰ ਵੀ, ਹੁਣ ਤਾਂ ਵੈਸੇ ਜ਼ਿਆਦਾ ਹੈਵੀ ਸਲਵਾਰਾਂ ਪਾਉਂਦੇ ਵੀ ਨਹੀਂ ਹੈਗੇ, ਹੁਣ ਤਾਂ ਨਾਰਮਲ ਸਟੇਟ ਸਲਵਾਰਾਂ ਦਾ ਹੀ ਬਹੁਤ ਜ਼ਿਆਦਾ ਟ੍ਰੈਂਡ ਹੈ। ਤਾਂ ਇਹਦੀ ਬਿਲਕੁਲ ਆਰਾਮ ਨਾਲ ਸਟੇਟ ਸਲਵਾਰ ਆਰਾਮ ਨਾਲ ਬਣ ਸਕਦੀ ਹੈ। ਡਿਜ਼ਾਈਨ ਬਹੁਤ ਪਿਆਰਾ, ਬਹੁਤ ਸੋਹਣਾ ਹੈ, ਮਿਰਰ ਵਰਕ ਵਾਲਾ ਡਿਜ਼ਾਈਨ ਹੈ ਤੇ ਜਿਹੜਾ ਬਾਕੀ ਵਰਕ ਹੋਇਆ ਵਾ ਉਹ ਵੀ ਬੜਾ ਸੋਹਣਾ ਗੁੰਦਮਾ ਵਰਕ ਹੋਇਆ ਵਾ। ਜਿਹੜੀ ਮਰਜ਼ੀ ਸ਼ਰਟ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਤੇ ਇਹਦਾ ਪ੍ਰਾਈਸ ਵੀ ਆ, ਇਹ ਚਾਰ ਸੌ ਪੱਚੀ ਰੁਪਏ ਮੀਟਰ ਹੈ ਜੀ, ਠੀਕ ਹੈ। ਧਿਆਨ ਨਾਲ ਸੁਣਦੇ ਰਹੋ ਚੰਗੀ ਤਰ੍ਹਾਂ, ਚਾਰ ਸੌ ਰੁਪਏ, ਚਾਰ ਸੌ ਪੱਚੀ ਰੁਪਏ ਪਰ ਮੀਟਰ। ਤੇ ਜਿਹੜਾ ਇਹ ਵਾਲਾ ਆ ਗਿਆ, ਇਹ ਰਿਓਨ ਫੈਬਰਿਕ ਦੇ ਵਿੱਚ ਹੈ। ਜਿਵੇਂ ਕਿ ਰਿਓਨ ਨੂੰ ਵੀ ਆਪਾਂ ਜਿਸ ਤਰ੍ਹਾਂ ਮਰਜ਼ੀ, ਜਿਹੜੇ ਮਰਜ਼ੀ ਉਹਦੇ ਨਾਲ ਜਿਸ ਤਰ੍ਹਾਂ ਮਰਜ਼ੀ ਪਾ ਸਕਦੇ ਹਾਂ। ਜਿਵੇਂ ਕਿ ਜ਼ਿਆਦਾਤਰ ਕਈ ਭੈਣਾਂ ਨੂੰ ਆਦਤ ਹੁੰਦੀ ਹੈ ਰੈਡੀਮੇਡ ਸ਼ਰਟਾਂ ਲੈਣੇ ਦੀ, ਤਾਂ ਉਹਨਾਂ ਦੇ ਜਿਹੜੇ ਰੈਡੀਮੇਡ ਪਜਾਮੇ ਹੁੰਦੇ ਆ ਨਾ, ਉਹ ਕਈ ਵਾਰੀ ਸੈਟਿੰਗ ਸਿਲਾਈ ਦੇ ਵਿੱਚ ਨਹੀਂ ਆਉਂਦੇ ਹੈਗੇ, ਤਾਂ ਆਪ ਸਟਿਚ ਕਰਵਾਉਣਾ ਆਪਣੀ ਫਿਟਿੰਗ ਦੇ ਹਿਸਾਬ ਨਾਲ, ਤਾਂ ਬੰਦਾ ਫਿਰ ਆਪਣੀ ਫਿਟਿੰਗ ਦੇ ਹਿਸਾਬ ਨਾਲ ਇਹ ਲੈ ਲੈਂਦਾ। ਰਿਓਨ ਦਾ ਫੈਬਰਿਕ ਵੀ ਬੜਾ ਨਰਮ ਰਹਿੰਦਾ ਗਰਮੀਆਂ ਦੇ ਵਿੱਚ। ਤੇ ਇਹ ਵਾਲਾ ਹੈਗਾ ਜੀ ਰਿਓਨ ਦਾ, ਠੀਕ ਹੈ, ਦੇਖ ਲੈ ਸਕਦੇ ਹੋ ਤੁਸੀਂ। ਤੇ ਇਹ ਕਿੰਨੇ ਰੁਪਏ ਮੀਟਰ ਵੀ?
ਦੋ ਸੌ ਅੱਸੀ।
ਦੋ ਸੌ ਅੱਸੀ ਰੁਪਏ ਇਹ ਵਾਲਾ ਮੀਟਰ, ਠੀਕ ਹੈ ਜੀ। ਡਿਜ਼ਾਈਨ ਬਹੁਤ ਜ਼ਿਆਦਾ ਹੈ।
ਢਾਈ ਸੌ।
ਇਹ ਢਾਈ ਸੌ ਰੁਪਏ ਮੀਟਰ ਹੈ ਜੀ। ਚਲੋ ਇਹ ਤੁਹਾਨੂੰ ਪਹਿਲਾਂ ਹੀ ਦੱਸਣ ਤੋਂ। ਤੇ ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ, ਸਾਰੇ ਆਫ ਵਾਈਟ ਦੇ ਵਿੱਚ ਹੈ। ਜਿਹੜੀ ਮਰਜ਼ੀ ਸ਼ਰਟਾਂ ਦੇ ਪੀਸ ਘਰ ਪਏ ਹੋਣੇ, ਆਪਣੇ ਉਹ ਕਰਵਾਉਣਾ ਹੁੰਦਾ, ਇਹ ਇੱਕ ਸਲਵਾਰ ਘੱਟੋ ਘੱਟ ਮੈਨੂੰ ਲੱਗਦਾ ਵੀਹ ਪੱਚੀ ਸ਼ਰਟਾਂ ਨਾਲ ਆਰਾਮ ਨਾਲ ਕੱਟ ਸਕਦੇ ਤੇ ਕਿਤੇ ਜਾਂਦੀ ਨਹੀਂ ਕਿੰਨੇ ਹੀ ਸਾਲ। ਤੇ ਮੈਂ ਖੁਦ ਪਾਈ ਬੈਠੀ ਹਾਂ, ਦੇਖੋ।
ਡਬਲ ਕਰ ਦੋ, ਡਬਲ ਕਰ
ਤੇ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ, ਇਦੋਂ ਵੀ ਜ਼ਿਆਦਾ। ਤੇ ਇਹਦੇ ਨੀਚੇ ਕੱਟ ਵਰਕ ਆਏਗੀ, ਮੂਰੀਆਂ ਨਹੀਂ ਬਣਨਗੀਆਂ, ਇਹ ਮੂਰੀਆਂ ਦੀ ਥਾਂ ਤੇ ਕੱਟ ਵਰਕ ਵਾਲਾ ਡਿਜ਼ਾਈਨ ਆਏਗਾ, ਠੀਕ ਹੈ। ਹੁਣ ਆਪਾਂ ਤਾਂ ਐਨ ਬਣਵਾਇਆ ਹੋਇਆ, ਦੇਖੋ ਕੱਟ ਵਰਕ ਵਾਲਾ ਡਿਜ਼ਾਈਨ ਇਦਾਂ, ਤੇ ਪਰ ਇਹਦੇ 'ਚ ਨੈਚੁਰਲੀ ਕਢਾਈ ਦੇ ਹਿਸਾਬ ਨਾਲ ਬਣਿਆ ਹੋਇਆ। ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਹੈ।
ਦੋ। ਇਹ ਹਲਕਾ ਜਿਹਾ ਸੀ ਲੈਂਸ ਵਰਕ ਵਾਲੇ।
ਹਾਂ, ਇਹ ਕਾਟਨ ਜੀ ਦੇ ਵਿੱਚ ਹੈ ਨਾ ਵੀ?
ਹਾਂਜੀ,
ਹਾਂ, ਜਿਵੇਂ ਕਿ ਬਹੁਤ ਸੋਹਣਾ ਨਰਮ ਨਰਮ ਕੱਪੜਾ ਕਾਟਨ ਦਾ। ਤੇ ਇਹਦੇ ਤੇ, ਹਾਂਜੀ, ਇਹ ਤਿੰਨ ਸੌ ਪੱਚੀ ਰੁਪਏ ਮੀਟਰ ਇਹ ਵਾਲਾ।
ਤਿੰਨ ਸੌ ਪੱਚੀ ਰੁਪਏ, ਤਿੰਨ ਸੌ ਪੱਚੀ,
ਹੁਣ ਮੈਂ ਤੁਹਾਨੂੰ ਬਿਲਕੁਲ ਸਾਰੀਆਂ ਚੀਜ਼ਾਂ ਦੇ, ਚਾਹੇ ਉਹ ਕਿਚਨ ਦੀ ਅਸੈਸਰੀ ਹੈ, ਚਾਹੇ ਉਹ ਕੱਪੜਾ ਹੈ, ਚਾਹੇ ਬੈੱਡ ਸ਼ੀਟਾਂ, ਨਾਲ ਦੀ ਨਾਲ ਹੀ ਪ੍ਰਾਈਸ ਦੱਸਿਆ ਕਰੂੰਗੀ। ਫਿਰ ਭੈਣਾਂ WhatsApp ਦੇ ਉੱਪਰ ਪੁੱਛਦੀਆਂ ਨਾ, ਫਿਰ ਕਈ ਵਾਰੀ ਉਹਨਾਂ ਦਾ ਵੀ ਟਾਈਮ ਖਰਾਬ ਹੁੰਦਾ, ਮੇਰਾ ਵੀ। ਇਸ ਕਰਕੇ ਵੀਡੀਓ ਦੇ ਵਿੱਚ ਹੀ ਸਾਰੇ ਰੇਟ ਤੁਹਾਡੇ ਨਾਲ ਸ਼ੇਅਰ ਹੋਇਆ ਕਰਨਗੇ। ਤੇ ਆ ਦੇਖੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਪਿਆਰਾ। ਕਢਾਈ ਐ ਨਹੀਂ ਹੈਗੀ ਐ ਵੀ ਕਢਾਈ ਉਖੜ ਜੇਗੀ, ਆ ਹੋ ਜੇਗੀ ਵਾਸ਼ ਕਰਨ ਦੇ ਨਾਲ, ਸਗੋਂ ਜਿੰਨੀ ਧੋ ਪੈਗੀ ਉਨਾ ਕੱਪੜਾ ਵੀ ਗੱਫ ਹੋਏਗਾ ਤੇ ਕਢਾਈ ਵੀ।
ਚਾਰ ਸੌ ਪੱਚੀ।
ਇਹ ਚਾਰ ਸੌ ਪੱਚੀ ਹੈ ਜੀ, ਚਾਰ ਸੌ ਪੱਚੀ ਰੁਪਏ ਪਰ ਮੀਟਰ, ਕਿਉਂਕਿ ਇਹਦੇ ਵਿੱਚ ਹੈਗਾ ਜੀ ਔਰਗੈਂਜਾ। ਇਹ ਹੈਗਾ ਜੀ ਔਰਗੈਂਜਾ, ਇਹ ਵੀ ਬਹੁਤ ਸੋਹਣਾ। ਇਹਦੇ ਨੀਚੇ ਵੀ ਕੱਟ ਵਰਕ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਵੀ। ਤੇ ਉੱਪਰ ਵੀ ਨਾ ਇੱਕ ਗੱਲ ਹੋਰ ਹੈ ਇਹਦੀ ਨਾ, ਜੇ ਆਪਾਂ ਚਾਹੇ ਸਲਵਾਰ ਬਣਾਉਣੀ ਹੈ, ਚਾਹੇ ਬਣਾਉਣੀ ਆਪਾਂ ਨੇ ਪਲਾਜੋ, ਪਜਾਮਾ, ਜੋ ਵੀ ਹੈ, ਤੇ ਉੱਪਰ ਛੋਟੀ ਛੋਟੀ ਬੁੱਟੀ ਹੈ, ਸਾਰੀ ਦੇ ਵਿੱਚ ਹੀ ਆਏਗਾ। ਜਿੰਨੀ ਮਰਜ਼ੀ ਸ਼ਰਟਾਂ ਦੇ ਨਾਲ ਤੁਸੀਂ ਵੇਅਰ ਕਰ ਸਕਦੇ ਹੋ ਆਰਾਮ ਨਾਲ। ਬਹੁਤ ਪਿਆਰੇ ਸੂਟ, ਬਹੁਤ ਪਿਆਰੇ ਡਿਜ਼ਾਈਨ ਹੈ, ਬਹੁਤ ਸੋਹਣੇ। ਇਹ ਵਾਲਾ ਵੀ ਚਾਰ ਸੌ ਪੱਚੀ ਰੁਪਏ ਮੀਟਰ ਜੀ ਇਹ ਵਾਲਾ। ਇਹ ਪਿਓਰ ਵਾਈਟ ਹੈ ਤੇ ਤੁਸੀਂ ਨੀਚੇ ਵੀ ਦੇਖੋ, ਪੂਰਾ ਬਹੁਤ ਵੱਡਾ ਵੱਡਾ ਕੱਟ ਆਏਗਾ। ਚਾਹੇ ਸਲਵਾਰ ਬਣਾਓ, ਭਾਵੇਂ ਪਲਾਜੋ ਬਣਾਓ, ਉਹ ਤੁਹਾਡੀ ਇੱਛਾ। ਤੇ ਵਰਕ ਬਹੁਤ ਸੋਹਣਾ ਗੁੰਦਮਾ ਹੋਇਆ ਵਾ, ਤੁਸੀਂ ਆਪ ਵੀ ਦੇਖ ਸਕਦੇ ਹੋ, ਬਹੁਤ ਸੋਹਣਾ। ਤੇ ਇਹਦੇ ਵਿੱਚ ਸਾਰੇ ਦੇ ਵਿੱਚ ਨਾ ਬੁੱਟੀ ਆਏਗੀ, ਆ ਛੋਟੀ ਛੋਟੀ ਬੁੱਟੀ ਆਏਗੀ ਜੀ ਸਾਰੇ ਦੇ ਵਿੱਚ। ਜਿੰਨਾ ਕੱਪੜਾ ਧੋਂਗੇ, ਪਹਿਲੀ ਧੋ ਚ ਇਹਨਾਂ ਨੇ ਕੱਪੜੇ ਨੇ ਗੱਫ ਹੋ ਜਾਣਾ, ਕਿਉਂਕਿ ਮੈਂ ਆ ਦੇਖੋ, ਮੈਂ ਤਾਂ ਖੁਦ ਪਾਇਆ ਹੋਇਆ, ਮੇਰਾ ਕੱਪੜਾ ਵੀ ਸੇਮ ਸੀ, ਪਰ ਇਹਦੇ ਚ ਸਾਰੇ ਦੇ ਵਿੱਚ ਛੋਟਾ ਜਿਹਾ ਪੀਸ ਬਚਿਆ ਹੋਇਆ ਸੀ ਤਾਂ ਮੈਂ ਇੱਥੋਂ ਹੀ ਲਿਆ ਸੀ। ਲਏ ਨੂੰ ਵੀ ਮੈਨੂੰ ਚਾਰ ਸਾਲ ਹੋ ਗਏ।
ਚਾਰ ਸੌ ਪੱਚੀ में एक डिजाइन है।
ਠੀਕ ਹੈ ਜੀ, ਚਾਰ ਸੌ ਪੱਚੀ ਦੇ ਵਿੱਚ ਤੁਸੀਂ ਇੱਕ ਡਿਜ਼ਾਈਨ ਹੋਰ ਦੇਖ ਸਕਦੇ ਹੋ। ਡਿਜ਼ਾਈਨ ਇੰਨੇ ਪਿਆਰੇ ਪਿਆਰੇ ਆਣਗੇ, ਬਹੁਤ ਸੋਹਣੇ ਸੋਹਣੇ, ਤੇ ਜਿਹੜੀ ਮਰਜ਼ੀ ਡਿਜ਼ਾਈਨ ਇੱਕ ਤੋਂ ਇੱਕ ਹੈ, ਬਹੁਤ ਸੋਹਣੇ। ਕਿੰਨੀਆਂ ਪਿਆਰੀਆਂ ਲੱਗਦੀਆਂ ਵਾਈਟ ਸਲਵਾਰਾਂ ਦੇ ਨਾਲ, ਭਾਵੇਂ ਤੁਸੀਂ ਜਿਹੜੀ ਮਰਜ਼ੀ ਸ਼ਰਟ ਨੂੰ ਵੇਅਰ ਕਰ ਸਕਦੇ ਹੋ, ਕਿਹੜਾ ਮਰਜ਼ੀ ਕਲਰ ਵੀ। ਡਿਜ਼ਾਈਨ ਬਹੁਤ ਸੋਹਣਾ। ਉੱਪਰ ਤੱਕ ਇਹਦੇ ਵਿੱਚ ਵੀ ਬਹੁਤ ਪਿਆਰੀ ਪਿਆਰੀ ਛੋਟੀ ਛੋਟੀ ਬੁੱਟੀ ਆਏਗੀ, ਛੋਟੀ ਛੋਟੀ ਆ ਦੇਖੋ,
ਹਾਂਜੀ ਹਾਂਜੀ।
ਐਨ ਸੋਹਣੀ ਨਰਮ ਨਰਮ ਜੀ। ਤੇ ਕੱਪੜਾ ਵੀ ਬਹੁਤ ਜ਼ਿਆਦਾ ਵਧੀਆ, ਬਹੁਤ ਪਿਆਰਾ ਕੱਪੜਾ, ਬਹੁਤ ਸੋਹਣਾ। ਤੇ ਦੁਪੱਟਾ ਕੋਈ ਜੋ ਕਈ ਭੈਣਾਂ ਥੋੜਾ ਵਾਈਟ ਦੁਪੱਟੇ ਤੋਂ ਪਰਹੇਜ਼ ਕਰਦੀਆਂ ਵੀ ਅਸੀਂ ਨਹੀਂ ਲੈਣਾ, ਤਾਂ ਇੱਕ ਗੱਲ ਹੋਰ ਹੈ, ਉਹ ਕਲਰਫੁੱਲ ਦੁਪੱਟੇ ਵੀ ਮੰਗਵਾ ਸਕਦੀਆਂ ਕਾਟਨ ਦੇ ਮੇਰੇ ਮੇਰੇ ਕੋਲ ਤੋਂ। ਆਪਾਂ ਕਲਰਫੁੱਲ ਦੁਪੱਟੇ ਵੀ ਭੇਜ ਦਿੰਦੇ ਹਾਂ ਮਿਲਾ ਮਿਲਾ ਕੇ। ਬਾਕੀ ਕੱਪੜੇ ਦੀ ਕੋਈ ਤੋੜ ਨਹੀਂ, ਕੱਪੜਾ ਬਹੁਤ ਹੈ ਸਾਰਾ। ਇੱਕ ਇੱਕ ਦਿਨ ਕਰਕੇ ਤੁਹਾਡੇ ਨਾਲ ਸ਼ੇਅਰ ਕਰਦੇ ਰਿਹਾ ਕਰਾਂਗੇ, ਜੋ ਜੋ ਮੰਗਵਾਉਂਗੇ ਉਹ ਸਭ ਕੁਝ ਮਿਲੇਗਾ।
ਲੈਸ ਕਿੰਨਾ ਐਮ ਆਰ ਪੀ ਉਹੀ ਹੈ।
रिटेल है होलसेल है?
ਬਾਕੀ ਡਿਜ਼ਾਈਨ ਬਹੁਤ ਜ਼ਿਆਦਾ ਹੈ ਜੀ, ਤੁਸੀਂ ਖੁਦ ਅੱਕ ਜਾਓਗੇ ਇਹਦੇ ਵਿੱਚ, ਬੋਰ ਹੋ ਜਾਓਗੇ ਮੇਰੀ ਵੀਡੀਓ ਦੇਖ ਦੇਖ ਕੇ, ਇੰਨੇ ਕੁ ਜ਼ਿਆਦਾ ਡਿਜ਼ਾਈਨ ਹੈ ਨਾ ਵਾਈਟ ਆਫ ਵਾਈਟ ਸਲਵਾਰਾਂ ਦੇ ਵਿੱਚ, ਤੁਸੀਂ ਮੰਨੋਗੇ ਨਹੀਂ, ਇੰਨਾ ਕੁ ਜ਼ਿਆਦਾ ਡਿਜ਼ਾਈਨ ਹੈ। ਠੀਕ ਹੈ ਜੀ, ਵਾਈਟ ਆਫ ਵਾਈਟ ਦੋਨੋਂ ਹੀ ਚੱਲਦੇ ਆ, ਠੀਕ ਹੈ ਨਾ ਜੀ। ਬਾਕੀ
तो उसकी शर्ट।
ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਲਰਫੁਲ ਸੂਟ। ਇਹ ਆ ਗਿਆ ਮਸਲੀਨ ਕਰਸ਼,
मसलिन की बॉटम है,
ਮਸਲੀਨ ਦੀ ਹੀ ਬਾਟਮ ਹੈ। ਤੇ ਹਾਂਜੀ, ਇਹਦਾ ਪ੍ਰਾਈਸ ਰਹੇਗਾ ਸਾਢੇ ਚੌਦਾਂ ਸੌ ਰੁਪਏ ਜੀ ਗ੍ਰੀਨ ਵਾਲੇ ਦਾ।
तीन कलर है इसके, साढ़े चौदह सौ।
ਠੀਕ ਹੈ, ਇਹਦੇ ਗ੍ਰੀਨ ਵਾਲੇ ਦੇ ਹੁਣ ਕਲਰ ਦਿਖਾਏਂਗੇ ਤੁਹਾਨੂੰ।
इसके कलर्स हैं, इनका तीन कलर आएंगे इसमें,
ਹਾਂਜੀ, ਇੱਕ ਮਿੰਟ, ਪਹਿਲਾਂ ਗ੍ਰੇ ਕਲਰ ਦੇਖ ਲਓ ਚੰਗੀ ਤਰ੍ਹਾਂ, ਸਾਰੇ ਬਹੁਤ ਪਿਆਰੇ ਕਲਰ ਹੈ। ਇਹਦੇ ਉੱਪਰ ਤੁਸੀਂ ਅਗਰ ਵਰਕ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਵਰਕ ਵੀ ਕਰਕੇ ਦੇ ਸਕਦੇ ਹਾਂ। ਹਾਈਲਾਈਟ ਜਿਵੇਂ ਜੋ ਵੀ ਕਹੋਗੇ ਉਹ ਸਾਰਾ ਕੁਝ ਤੁਹਾਨੂੰ ਕਰਕੇ ਹੀ ਮਿਲੇਗਾ। ਅਗਰ ਕਿਸੇ ਨੇ ਐਦਾਂ ਹੀ ਮੰਗਵਾਉਣਾ ਤਾਂ ਐਦਾਂ ਵੀ ਭੇਜ ਸਕਦੇ ਹਾਂ। ਐਨ ਪਿਓਰ ਵਧੀਆ ਮਤਲਬ ਕਿ ਸੂਟ ਹੈ, ਬਹੁਤ ਪਿਆਰੇ ਸੂਟ ਹੈ ਔਰ ਸਾਰੇ ਬ੍ਰਾਂਡਡ ਹੀ ਫੈਬਰਿਕ ਹੈ।
पांच डिजाइन आएंगे इसके। एक ये डिजाइन है सेकंड,
ਹਾਂਜੀ, ਇਹ ਤਿੰਨ ਆਣਗੇ ਥੋੜੇ ਬੜੇ ਫਲਾਵਰ 'ਚ, ਇੱਕ ਆਏਗਾ ਥੋੜੇ ਛੋਟੇ ਫਲਾਵਰ 'ਚ। ਕਲਰ ਦੇਖੋ ਤੁਸੀਂ, ਕਲਰ ਬਹੁਤ ਸੋਹਣਾ, ਹਾਂ ਵਾਈਨ ਕਲਰ ਹੈ, ਇਹ ਮਸਟਰਡ ਕਲਰ ਹੈ।
वाइन, मस्टर्ड, ये मेहंदी मस्टर्ड कलर,
ਹਾਂਜੀ, ਰੇਟ ਬਹੁਤ ਬਹੁਤ ਜਨਰਲ ਰੇਟ ਹੈ, ਬਿਲਕੁਲ ਤੁਹਾਡੇ ਬਜਟ ਦੇ ਵਿੱਚ ਹੈ।
चौदह पच्चीस ब्लैक,
ਇਹ ਆ ਗਿਆ ਜੀ ਬਲੈਕ ਕਲਰ।
तीन कलर,
ਅੱਗੇ ਆ ਰਹੇ ਹਾਂ ਜੀ ਫੰਕਸ਼ਨ ਔਰ ਇੰਨੇ ਜ਼ਿਆਦਾ ਫੈਸਟੀਵਲ, ਤਾਂ ਤੁਸੀਂ ਇਹਦੇ 'ਚ ਆਰਾਮ ਨਾਲ ਜਿਸ ਤਰ੍ਹਾਂ ਮਰਜ਼ੀ ਤਿਆਰ ਕਰਵਾ ਸਕਦੇ ਹੋ।
चौदह पचहत्तर है।
ਆ ਦੇਖੋ ਜੀ, ਇਹ ਕਲਰ ਦੇਖੋ ਤੁਸੀਂ, ਬਹੁਤ ਸੋਹਣਾ, ਬਹੁਤ ਪਿਆਰਾ ਕਲ ਡਿਜ਼ਾਈਨ ਵੀ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਪਿਆਰਾ ਹੈ।
ये डिजाइन है जी, ਕਲਰ ਆਉਣਗੇ ਚਾਰ, ਮਸਟਰਡ, ਮਹਿੰਦੀ,
ਮਸਟਰਡ, ਇਹ ਨਾ ਜਿੰਨਾ ਲਾਈਟ ਆ ਰਿਹਾ ਉਨਾ ਲਾਈਟ ਹੈ ਨਹੀਂ, ਥੋੜਾ ਜਿਹਾ ਇੱਕ ਪੁਆਇੰਟ ਡਾਰਕ ਹੈ। ਇਹ ਜਿਹੋ ਜਿਹਾ ਹੈਗਾ ਮਹਿੰਦੀ ਉਹ ਸੇਮ ਆ ਰਿਹਾ। ਕਲਰ ਸਾਰੇ ਬਹੁਤ ਪਿਆਰੇ ਆ, ਬਹੁਤ ਸੋਹਣੇ ਸੋਹਣੇ।
ਗਾਜਰੀ ਕਲਰ,
ਇਹ ਗਾਜਰੀ ਕਲਰ ਸੇਮ, ਸਾਰਿਆਂ ਦੇ ਪ੍ਰਾਈਜ਼ ਸੇਮ, ਪ੍ਰਾਈਜ਼ ਸਾਰਿਆਂ ਦੇ ਸੇਮ ਹੀ ਰਹਿਣਗੇ, ਸਾਢੇ ਚੌਦਾਂ ਸੌ ਰੁਪਈਆ। ਬਿਲਕੁਲ ਬਹੁਤ ਘੱਟ, ਬਿਲਕੁਲ ਲੱਗੇ ਰੇਟ ਹੀ ਤੁਹਾਨੂੰ ਸੂਟ ਸੇਲ ਕਰ ਰਹੇ ਹਾਂ ਜੀ। ਆਹ ਦੇਖੋ, ਇਹ ਕਿੰਨਾ ਸੋਹਣਾ ਪ੍ਰਿੰਟ ਹੈ, ਛੋਟੀ ਛੋਟੀ ਬੁੱਟੀ ਦਾ, ਬਹੁਤ ਸੋਹਣਾ। ਜਿੱਦਾਂ ਮਰਜ਼ੀ ਤੁਸੀਂ ਮਤਲਬ ਕਿ ਕੋਈ ਵੀ ਡਿਜ਼ਾਈਨ ਵੀ ਬਣਵਾ ਸਕਦੇ ਹੋ, ਹਾਂ ਕਿਹੜੇ ਵੀ ਦੇ ਮੁਤਾਬਕ ਵੀ ਪਾ ਸਕਦੇ ਹੋ ਔਰ ਜਿਹੋ ਜਿਹਾ ਮਰਜ਼ੀ ਵੀ ਵਰਕ ਕਰਵਾ ਸਕਦੇ ਹੋ, ਉਹ ਵੀ ਆਪਾਂ ਕਰਕੇ ਤੁਹਾਨੂੰ ਦੇ ਸਕਦੇ ਹਾਂ।
किसी भी एज का पहन लेगा ये जैसे। तीन कलर है,
ਇਹਦੇ 'ਚ ਤਿੰਨ ਕਲਰ ਹੈ, ਬਲੂ, ਹਾਂ ਵਾਈਨ ਕਲਰ, ਤਿੰਨੋਂ ਹੀ ਪਿਆਰੇ ਹੈ।
ब्लैक, ब्लू और वाइन।
ਸੂਟ ਸਾਰੇ ਬਹੁਤ ਪਿਆਰੇ ਆ, ਬਹੁਤ ਸੋਹਣੇ।
एक डिजाइन है,
ਤੇ ਇੱਕ ਆਹ ਵਾਲਾ ਡਿਜ਼ਾਈਨ ਆ ਗਿਆ ਮਸਟਰਡ ਦੇ ਅੰਦਰ,
ਮਸਟਰਡ, ਫਿਰੋਜ਼ੀ ਪਿਓਰ ਦਾ ਸ਼ੇਡ,
ਫਰੋਜੀ ਸਾਢੇ ਚੌਦਾਂ ਸੌ ਸੇਮ।
ਪਿਓਰ ਦਾ ਸ਼ੇਡ
ਹਾਂ, ਕੱਪੜਾ ਇੰਨਾ ਜ਼ਿਆਦਾ ਸੌਫਟ ਹੈ, ਜਿੱਦਾਂ ਮਰਜ਼ੀ ਸ਼ਰਟ ਦੀ ਵੀ ਫਿਟਿੰਗ ਵਗੈਰਾ ਐਨ ਅੱਛੀ ਹੈਗੀ, ਸੋਹਣੀ ਹੈਗੀ। ਇਹ ਇੱਕ ਇਹ ਆ ਗਿਆ ਜੀ ਗਾਜਰੀ ਡਾਰਕ ਵਾਲਾ।
ਗਾਜਰ।
ਹਾਂ, ਅੱਛੇ।
ਇਹ ਪੰਜ ਡਿਜ਼ਾਈਨ ਸੀਗੇ।
ਹਾਂਜੀ, ਦੇਖੋ ਤੁਸੀਂ ਸਾਰੇ, ਤੁਹਾਨੂੰ ਜਿਨ੍ਹਾਂ ਜਿਨ੍ਹਾਂ ਨੇ ਲੈਣੇ ਆ ਉਹ ਫਟਾਫਟ ਨਾ, ਜੇ ਜਿਵੇਂ ਕਿ ਮੇਰੀ ਅੱਜ ਹੀ ਵੀਡੀਓ ਪੈ ਗਈ ਤਾਂ ਮੈਨੂੰ ਦੋ ਦਿਨਾਂ ਦੇ ਵਿੱਚ ਨਾ ਫਟਾਫਟ ਮੈਨੂੰ ਰਿਸਪੌਂਸ ਦੇ ਦਿਓ, ਜੋ ਵੀ ਤੇ ਸਕਰੀਨਸ਼ਾਟ ਭੇਜ ਦਿਓ, ਵੀਡੀਓ ਦੇ ਉੱਪਰ ਹੀ ਨੰਬਰ ਰਹੇਗਾ ਤੇ ਨਾਲ ਦੀ ਨਾਲ ਤੁਹਾਡਾ ਪਾਰਸਲ, ਪਰ ਪਾਰਸਲ ਦੇ ਪੈਸੇ ਜੋ ਵੀ ਹੋਣਗੇ ਐਕਸਟਰਾ ਲੱਗਣਗੇ। ਉਹ ਮੈਂ ਬਿਨਾਂ ਪਾਰਸਲ ਤੋਂ ਹੀ ਤੁਹਾਨੂੰ ਰੇਟ ਦੱਸੇ ਹੈ, ਜੋ ਵੀ ਹੋਏਗਾ ਜੀ।
ਸ਼ਿਪਿੰਗ ਚਾਰਜੇਸ
ਹਾਂ, ਸ਼ਿਪਿੰਗ ਚਾਰਜਸ ਐਕਸਟਰਾ ਹੀ ਲੱਗੇਗੀ, ਠੀਕ ਹੈ ਜੀ। ਤੇ ਤਿੰਨ ਜਾਂ ਚਾਰ ਦਿਨ ਦੇ ਵਿੱਚ ਤੁਹਾਨੂੰ ਪਾਰਸਲ ਮਿਲ ਜੇਗਾ। ਪਾਰਸਲ ਸਭ ਦਾ ਮਿਲੇਗਾ, ਇਹ ਨਹੀਂ ਹੈਗਾ ਵੀ ਪਾਰਸਲ ਕਿਸੇ ਨੂੰ, ਪਰ ਥੋੜ੍ਹਾ ਜਿਹਾ ਫਾਸਟ ਹੀ ਦੱਸਣਾ ਜੀ, ਤਾਂ ਕਿ ਤੁਹਾਨੂੰ ਤੁਹਾਡੇ ਤੱਕ ਵੀ ਸਮੇਂ ਸਿਰ ਪਹੁੰਚ ਸਕੇ ਔਰ ਸਾਨੂੰ ਵੀ ਆਸਾਨੀ ਹੋ ਗਈ। ਨਹੀਂ ਤਾਂ ਉਸ ਤੋਂ ਬਾਅਦ ਆਪਣੇ ਕੋਲ ਦੇਖੋ ਜੀ ਤਿਉਹਾਰ ਆ ਰਹੇ ਨੇ, ਸਭ ਕੁਝ ਹੋ ਰਿਹਾ, ਤਾਂ ਸੋਲਿਡ ਆਊਟ ਬਹੁਤ ਜਲਦੀ ਹੋ ਜਾਂਦਾ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ, ਬਹੁਤ ਸੋਹਣੇ ਸੋਹਣੇ, ਜਿੱਦਾਂ ਮਰਜ਼ੀ, ਔਰ ਫਿਟਿੰਗ ਇਸ ਫੈਬਰਿਕ ਦੀ ਬਹੁਤ ਪਿਆਰੀ ਆਂਦੀ ਹੈ, ਬਹੁਤ ਸੋਹਣੀ। ਬਾਕੀ ਕੱਪੜੇ ਦਾ ਕੋਈ ਅੰਤ ਨਹੀਂ, ਤੁਹਾਨੂੰ ਥੋੜੇ ਥੋੜੇ ਕਰਕੇ ਸਾਰੇ ਤਰ੍ਹਾਂ ਦੇ ਦਿਖਾਉਂਦੇ ਰਿਹਾ ਕਰਾਂਗੇ। ਅੱਜ ਹੈਗਾ ਜੀ ਬਹੁਤ ਸੋਹਣੇ ਸੂਟ, ਮਸਾਬਾ ਸਿਲਕ ਵੀ ਕਹਿ ਸਕਦੇ ਆ, ਮਸਲੀਨ ਕਰਸ਼, ਮਸਲੀਨ ਕਰਸ਼ ਦੇ ਵਿੱਚ ਹੈ।
ਵੀਡੀਓ ਵੀ ਨਹੀਂ ਹੈ।
ਇਹ ਕਾਟਨ ਵਰਗੇ ਹੁੰਦੀ, ਬਹੁਤ ਜ਼ਿਆਦਾ ਭਖਣ ਵਾਲੀ ਨਹੀਂ ਹੈਗੀ ਤੇ ਬਿਲਕੁਲ ਸੌਫਟ ਵਾਲੀ ਆ, ਬਹੁਤ ਨਰਮ।
ਜਿਹੜੇ ਕੀ ਇਹਦੀ।
ਕੱਪੜੇ ਦੀ ਕੋਈ ਕਮੀ ਨਹੀਂ ਹੈਗੀ, ਬਸ ਤੁਸੀਂ ਆਰਡਰ ਦਿਓ, ਤੁਹਾਨੂੰ ਕਿਵੇਂ ਦਾ ਚਾਹੀਦਾ ਕੱਪੜਾ ਹਰ ਤਰ੍ਹਾਂ ਦਾ ਮਿਲੇਗਾ, ਸਾਰੇ ਤਰ੍ਹਾਂ ਦਾ। ਕਿਸੇ ਨੇ ਅੱਗੇ ਤਿਉਹਾਰ ਆ ਰਹੇ ਨੇ, ਫਟਾਫਟ ਕਰਵਾ ਚੌਥ ਵੀ ਭੱਜਿਆ ਆ ਰਿਹਾ, ਕਰਵਾ ਚੌਥ ਲਈ ਵੀ ਫੁਲਕਾਰੀ ਦੇ ਦੁਪੱਟੇ ਵੀ ਚਾਹੀਦੇ ਆ, ਉਹ ਵੀ ਤੁਹਾਨੂੰ ਜ਼ਰੂਰ ਮਿਲਣਗੇ। ਉਹ ਪਏ ਆ ਫੁਲਕਾਰੀ ਦੇ ਦੁਪੱਟੇ ਡਾਰਕ ਡਾਰਕ ਕਲਰ ਦੇ ਵਿੱਚ, ਤੇ ਫੈਸਟੀਵਲਾਂ ਦੇ ਉੱਪਰ ਤਾਂ ਡਾਰਕ ਕਲਰ ਹੀ ਅੱਛਾ ਲੱਗਦਾ, ਤੇ ਉਹ ਤੁਸੀਂ ਮੈਨੂੰ ਫਟਾਫਟ ਤੁਸੀਂ ਆਰਡਰ ਦੇ ਸਕਦੇ ਹੋ। ਇਹ ਤਾਂ ਕਾਟਨ ਹੈ, ਤੇ ਇਹ ਜਦੋਂ ਇਸਦੀ ਵੀਡੀਓ ਬਣੇਗੀ ਇਹਦਾ ਪ੍ਰਾਈਸ ਉਦੋਂ ਦੱਸਾਂਗੇ, ਤੇ ਮੈਂ ਤੁਹਾਨੂੰ ਵੈਸੇ ਹੀ ਦਿਖਾ ਰਹੀ ਹਾਂ, ਠੀਕ ਹੈ ਜੀ। ਤੇ ਇੱਧਰ ਛੋਟੀ ਛੋਟੀ ਬੁੱਟੀਆਂ ਦੇ ਵਿੱਚ ਹੋਰ ਇਹ ਸਾਰਾ ਬਰ ਬਰਬਰੀ ਦੇ ਅੰਦਰ ਪਿਆ ਇੱਧਰ ਜੀ, ਬਰਬਰੀ ਦੇ ਡਿਜ਼ਾਈਨ ਪਏ ਆ ਸੋਹਣੇ ਸੋਹਣੇ। ਤੇ ਬਾਕੀ ਵੀਡੀਓ ਨੂੰ ਜਿਨ੍ਹਾਂ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸੋ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਓ ਸਬਸਕ੍ਰਾਈਬ ਜ਼ਰੂਰ ਕਰਿਓ। ਫਟਾਫਟ ਮੈਨੂੰ ਦੱਸਿਓ ਕਿ ਤੁਹਾਨੂੰ ਮੇਰੇ ਅੱਜ ਦੀ ਕਲੈਕਸ਼ਨ ਕਿਵੇਂ ਦੀ ਲੱਗੀ। ਬਿਲਕੁਲ ਨਾਲੇ ਰੇਟ ਵੀ ਬਹੁਤ ਜਨਰਲ ਰੇਟ ਆ, ਬਹੁਤ ਪਿਆਰੇ ਰੇਟ ਹੈ ਜਿਹੜੇ ਅੱਜ ਤੁਹਾਨੂੰ ਦੇ ਰਹੇ ਹਾਂ ਜੀ। ਸੋਹਣੇ ਸੋਹਣੇ ਫਟਾਫਟ ਕਮੈਂਟ ਵੀ ਕਰਕੇ ਦੱਸਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਬਹੁਤ ਜ਼ਿਆਦਾ ਪ੍ਰਾਈਜ਼ ਬਹੁਤ ਜ਼ਿਆਦਾ, ਬਿਲਕੁਲ ਸਾਰੇ ਬੁਟੀਕ ਜਿੰਨੇ ਵੀ ਹੁਣ ਤੱਕ ਸੇਲ ਕਰ ਰਹੀ ਹਾਂ, ਹਰ ਦੁਕਾਨਦਾਰਾਂ ਤੋਂ ਸਭ ਤੋਂ ਮੇਰਾ ਰੇਟ ਬਹੁਤ ਘੱਟ ਲੱਗੇ ਰੇਟ ਤੇ ਮੈਂ ਤੁਹਾਨੂੰ ਸੇਲ ਕਰ ਰਹੀ ਹਾਂ, ਤਾਂ ਕਿ ਤੁਸੀਂ ਸਾਰੇ ਜਾਣੇ ਫਟਾਫਟ ਮੇਰੇ ਨਾਲ ਵੱਧ ਤੋਂ ਵੱਧ ਜੁੜੋ ਔਰ ਸੂਟ ਮੰਗਵਾਓ। ਬਾਕੀ ਤੁਸੀਂ ਬਹੁਤ ਜਿਨ੍ਹਾਂ ਨੂੰ ਹੁਣ ਤੱਕ ਸਮਾਨ ਮਿਲ ਗਿਆ ਉਹਨਾਂ ਨੂੰ ਪਤਾ ਕਿ ਮੋਨਿਕਾ ਜੀ ਸਮਾਨ ਕਿਹੋ ਜਿਹਾ ਸੇਲ ਕਰਦੇ ਹਾਂ। ਆਪਾਂ ਸਮਾਨ ਬਹੁਤ ਵਧੀਆ ਸੇਲ ਕਰਦੇ ਹਾਂ, ਕਿਸੇ ਨੂੰ ਵੀ ਬਿਲਕੁਲ ਵੀ ਹਲਕਾ ਸਮਾਨ ਨਹੀਂ ਸੇਲ ਕਰਦੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਪੋਜ਼ਿਟਿਵ ਕਮੈਂਟ ਕਰਕੇ ਜ਼ਰੂਰ ਦੱਸਿਓ।
ਲੋ ਜੀ, ਹੁਣ ਮੈਂ ਜਾ ਰਹੀ ਹਾਂ ਘਰ ਤੇ ਦੇਖ ਲਓ ਤੁਸੀਂ, ਹਨੇਰਾ ਜਿਹਾ ਹੋ ਗਿਆ ਤਕਰੀਬਨ, ਕਿਉਂਕਿ ਦਿਨ ਛੋਟੇ ਹੋ ਗਏ। ਤੁਸੀਂ ਮੰਨੋਗੇ ਨਹੀਂ, ਮੈਂ ਨਾ ਹਮੇਸ਼ਾ ਇਦਾਂ ਹੀ ਜਾਂਦੀ ਹਾਂ। ਤੁਸੀਂ ਕਹੋਗੇ ਕਿ ਮੋਨਿਕਾ ਕਿਆ ਕਹਿ ਰਹੀ ਆ ਵੀਡੀਓ। ਇੱਥੇ ਇੱਕ ਨਾ ਸੜਕ ਬਹੁਤ ਟੁੱਟੀ ਹੋਈ ਆ, ਇਸ ਕਰਕੇ ਕੈਮਰਾ ਵੀ ਬਹੁਤ ਜ਼ਿਆਦਾ ਹਿੱਲ ਰਿਹਾ। ਤੇ ਪਰ ਮੈਂ ਕਿਹਾ ਚਲੋ ਤੁਹਾਡੇ ਨਾਲ ਥੋੜਾ ਜਿਹਾ ਅੱਗੇ ਥੋੜਾ ਸਾਫ਼ ਹੋਏਗਾ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਕ ਚੀਜ਼ ਦਿਖਾਵਾਂਗੀ ਇੱਥੇ, ਤੇ ਮੈਂ ਤਾਂ ਥੋੜਾ ਸ਼ੂਟ ਕਰਨਾ ਸ਼ੁਰੂ ਕੀਤਾ। ਤੇ ਦੇਖੋ ਇੱਧਰ ਤਾਂ ਸਾਰਾ ਕਾਨਾ ਜੀ ਦੀ ਸਮਾਨ ਮਿਲਦਾ ਏ। ਤੇ ਇੱਥੇ ਅੱਗੇ ਹੈਗਾ ਜੀ ਆਪਣੇ ਘੁਮਾਰਾਂ ਦਾ। ਦੇਖੋ ਹੁਣ ਨਾ ਸਰਾਧਾਂ 'ਚ ਟਿੱਕੀਆਂ ਚਿੜੀਆਂ ਬਣਨੀਆਂ ਸ਼ੁਰੂ ਹੋਈਆਂ ਵੀ ਹੈ ਨਾ, ਉਸੇ ਕਰਕੇ ਫਿਰ ਉਹ ਵੀ ਸਾਰਾ ਸਮਾਨ ਮਿਲਦਾ। ਇੱਧਰ ਹੈਗਾ ਜੀ ਖਾਟੂ ਜੀ, ਖਾਟੂ ਜੀ ਦਾ ਮੰਦਿਰ, ਜੈ ਸ਼੍ਰੀ ਸ਼ਾਮ। ਤਾਂ ਮੈਂ ਇੱਧਰ ਦੀ ਲੰਘ ਰਹੀ ਹਾਂ, ਬਸ ਹੁਣ ਘਰ ਚੱਲੀ ਹਾਂ। ਤੇ ਮੈਂ ਕਿਹਾ ਚਲੋ ਥੋੜੀ ਜਿਹੀ ਤੁਹਾਡੇ ਨਾਲ ਕਲਿੱਪ ਸ਼ੇਅਰ ਕਰਾਂ। ਇੱਥੇ ਦੇ ਵੀ ਜੀ ਜਿਵੇਂ ਕਿ ਚੰਦਨ ਤੇ ਕੇਸਰ ਵਗੈਰਾ ਇਹੋ ਜਿਹਾ ਸਮਾਨ ਮਿਲਦਾ, ਤਿਲਕ ਦਾ ਸਮਾਨ, ਬਾਕੀ ਕਾਨਾ ਜੀ ਦੀਆਂ ਡਰੈਸਾਂ ਹੋ ਗਈਆਂ, ਹੋਰ ਕਿਸੇ ਨੇ ਮੂਰਤੀਆਂ ਵੀ ਚਾਹੀਦੀਆਂ ਉਹ ਵੀ ਮਿਲਦੀਆਂ। ਇਹ ਹੈਗਾ ਜੀ ਮੇਰਾ ਬਹੁਤ ਪੁਰਾਣਾ ਛੋਟਾ ਜਿਹਾ ਇਤਿਹਾਸਕ ਸ਼ਹਿਰ ਹੈ, ਛੋਟਾ ਜਿਹਾ ਅੰਬਾਲਾ ਹੈ ਤਾਂ ਬਹੁਤ ਬੜਾ, ਪਰ ਜਿਵੇਂ ਕਿ ਚੰਡੀਗੜ੍ਹ, ਦਿੱਲੀ ਇਹਨਾਂ ਤੋਂ ਥੋੜਾ ਛੋਟਾ ਹੈ। ਆ ਦੇਖੋ ਕੁਮਾਰਾਂ ਦੇ, ਇੱਥੇ ਕੁਮਾਰਾਂ ਦਾ ਬਹੁਤ ਜ਼ਿਆਦਾ ਉਹ ਮਿਲਦਾ ਸਮਾਨ। ਇੱਥੇ ਕਾਨਾ ਜੀ ਵੀ ਮਿਲਦੇ ਆ, ਕਾਨਾ ਜੀ ਦੀਆਂ ਡਰੈਸਾਂ ਵੀ ਮਿਲਦੀਆਂ। ਦੇਖੋ ਕੁਮਾਰਾਂ ਦਾ ਸਮਾਨ ਹੁਣ ਕਿ ਜਿਵੇਂ ਕਿ ਹੁਣ ਪਹਿਲਾਂ ਤਾਂ ਟਿੱਕੀਆਂ ਚਿੜੀਆਂ ਲੱਗਣਗੀਆਂ, ਸਾਂਝੀ ਮਾਤਾ ਲੱਗੇਗੀ, ਇੱਥੇ ਸਾਂਝੀ ਮਾਤਾ ਮਿਲਦੀ ਹੈ। ਪਰ ਕਹਿੰਦਾ ਹਿੱਲ ਬਹੁਤ ਰਿਹਾ, ਦਿਲ ਕਰਦਾ ਤੁਰ ਕੇ ਬਣਾ ਲਵੇ ਜਾਂ ਬੰਦਾ ਖੜ ਕੇ ਬਣਾ ਲਵੇ। ਇੱਥੇ ਸਾਈਕਲ ਮਿਲਦੇ ਆ ਛੋਟੇ ਛੋਟੇ ਬੱਚਿਆਂ ਦੇ। ਬੱਚਿਓ, ਅਗਰ ਤੁਸੀਂ ਮੇਰੀ ਵੀਡੀਓ ਦੇਖੋਗੇ ਨਾ ਤਾਂ ਜਿੱਦ ਜਿੱਦ ਨਾ ਕਰਨ ਲੱਗ ਜਿਓ ਕਿ ਆਪਣੀ ਆਪਣੀ ਮੰਮੀਆਂ ਤੇ ਸਾਈਕਲ ਮੰਗਣ ਲੱਗ ਜਿਓ। ਠੀਕ ਹੈ ਨਾ ਜੀ। ਇਹ ਆ ਗਈ ਜੀ ਗੋਲਗੱਪਾ, ਗੋਲਗੱਪੇ ਦੀ ਰੇਹੜੀ। ਕਿੰਨਾ ਮਜ਼ਾ ਆਉਂਦਾ ਇੱਥੇ ਗੋਲਗੱਪੇ ਖੜ ਕੇ ਖਾਂਦੇ ਆ ਜਦੋਂ, ਹਨਾ, ਮੂੰਹ 'ਚ ਪਾਣੀ ਜਾ ਗਿਆ। ਇਹ ਨਵੀਂ ਦੁਕਾਨ ਖੁੱਲੀ ਹੈ ਇੱਥੇ, ਪਹਿਲਾਂ ਨਹੀਂ ਹੈਗੀ ਸੀ। ਤੇ ਇੱਥੇ ਇੱਥੇ ਵੀ ਇਹਦੇ ਇਹਨਾਂ ਦੇ ਗੋਲਗੱਪੇ ਇੰਨੇ ਟੇਸਟੀ ਹੁੰਦੇ ਨਾ, ਪਰ ਪਤਾ ਮੈਂ ਇਕੱਲੀ ਨਹੀਂ ਖਾਂਦੀ ਹੈਗੀ, ਫਿਰ ਮੈਨੂੰ ਐ ਹੁੰਦਾ ਵੀ ਮੇਰੇ ਬੱਚੇ ਤਾਂ ਘਰ ਹੈ, ਹਾਏ ਮੈਂ ਫਿਰ ਦਿਲ ਜਿਹਾ ਨਹੀਂ ਕਰਦਾ ਏਦਾਂ ਖਾਣ ਨੂੰ। ਫਿਰ ਨਾਲ ਬੱਚੇ ਹੋਣ ਨਾ, ਫਿਰ ਤਾਂ ਚੱਲ ਬੰਦਾ ਕਹਿੰਦਾ ਵੀ ਚੱਲ ਬੰਦਾ ਖਾ ਲੈਂਦਾ। ਤੇ ਇੱਧਰ ਆ ਗਿਆ ਜੀ ਹੋਰ ਹੋਰ ਦੁਕਾਨਾਂ ਆ ਗਈਆਂ, ਜਿਵੇਂ ਕਿ ਸੂਟਾਂ ਦੀਆਂ, ਟੇਲਰਾਂ ਦੀਆਂ, ਬਹੁਤ ਸਾਰੀਆਂ ਦੁਕਾਨਾਂ ਆ ਗਈਆਂ। ਮੈਂ ਇੱਥੇ ਜ਼ਿਆਦਾਤਰ ਨਾ ਮੋਬਾਈਲਾਂ ਦੀਆਂ ਦੁਕਾਨਾਂ ਜ਼ਿਆਦੇ ਆ। ਇੱਧਰਲੀ ਸਾਈਡ ਮੋਬਾਈਲ ਬਹੁਤ ਜ਼ਿਆਦਾ ਮਿਲਦੇ ਆ।
ਮੇਰਾ ਦਿਲ ਕਰਿਆ, ਚਲੋ ਕਈ ਭੈਣਾਂ ਨਾ ਮੈਨੂੰ ਕਹਿੰਦੀਆਂ ਕਿ ਤੁਸੀਂ ਫੈਮਿਲੀ ਵਲੌਗ ਵੀ ਬਣਾ ਲਿਆ ਕਰੋ। ਬਣਾਇਆ ਕਰਾਂਗੇ ਜੀ ਉਹ ਵੀ ਤੁਹਾਡੇ ਨਾਲ। ਅੱਗੇ ਅੱਗੇ ਤਿਉਹਾਰ ਆਣਗੇ, ਆਪਾਂ ਕਿਵੇਂ ਕਿਹੜੇ ਕਿਹੜੇ ਹਿੰਦੂ ਤਿਉਹਾਰ ਵੀ ਮਨਾਉਂਦੇ ਆ, ਸਾਰਾ ਕੁਝ ਜੋ ਵੀ ਹੈ ਹਿੰਦੂ, ਚਾਹੇ ਜਿਸ ਤਰ੍ਹਾਂ ਮਰਜ਼ੀ ਹੈ। ਪਰ ਜੇ ਜੇ ਕਿਹੜੀਆਂ ਮੇਰੀਆਂ ਮੁਸਲਮਾਨ ਭੈਣਾਂ ਵੀ ਮੈਨੂੰ ਕੋਈ ਦੇਖਦੀਆਂ ਕਿਤੇ ਤੇ, ਕੋਈ ਪਾਕਿਸਤਾਨ ਤੋਂ ਜਾਂ ਕਿਤੇ ਤੋਂ ਵੀ, ਪਰ ਅਸੀਂ ਜਿਵੇਂ ਕਿ ਮੁਸਲਮਾਨ ਈਦ ਤੱਕ ਦੀ ਰੱਖੀ ਨਹੀਂ ਹੈਗੀ, ਕਿਉਂਕਿ ਈਦ ਦਾ ਸਾਨੂੰ ਨਹੀਂ ਇੰਨੀ ਨੌਲੇਜ ਹੈਗੀ। ਪਰ ਵੀ ਹਿੰਦੂ ਫੈਸਟੀਵਲ ਔਰ ਜੋ ਸਾਡੇ ਸਿੱਖ ਇਤਿਹਾਸ ਦਾ, ਉਸ ਦਾ ਸਾਨੂੰ ਸਾਰੀ ਜ਼ਿਆਦਾ ਨੌਲੇਜ ਹੈ। ਪਰ ਥੋੜਾ ਮੁਸਲਮਾਨਾਂ ਦਾ, ਜਿਵੇਂ ਕਿ ਭੈਣਾਂ ਦਾ, ਭਾਈਆਂ ਦਾ ਹੋ ਗਿਆ ਤਿਉਹਾਰ, ਉਹ 'ਚ ਪਤਾ ਕਿ ਈਦ ਜਦੋਂ ਹੁੰਦੀ ਆ, ਬੱਚਿਆਂ ਨੂੰ ਛੁੱਟੀ ਹੁੰਦੀ ਆ, ਉਹ ਮਨਾਉਂਦੇ ਆ, ਪਰ ਉਹ ਨਹੀਂ ਪਤਾ ਹੈਗਾ। ਲੋ ਜੀ, ਕਿ ਗੋਲਗੱਪੇ ਦੀ ਰੇਹੜੀ ਆ ਗਈ। ਹੁਣ ਤੁਹਾਡੇ ਮੂੰਹ 'ਚ ਨਾ ਪਾਣੀ ਆ ਰਿਹਾ ਹੋਊਗਾ, ਮੇਰੇ ਵੀ ਤਾਂ ਆ ਰਿਹਾ, ਤੁਹਾਡੇ ਵੀ ਆ ਰਿਹਾ ਹੋਊਗਾ। ਇਹ ਹੈਗਾ ਜੀ ਸਾਡਾ ਜਗਾਦਰੀ ਗੇਟ। ਇਹਨੂੰ ਜਗਾਦਰੀ ਗੇਟ ਕਹਿੰਦੇ ਆ, ਜਗਾਦਰੀ ਸ਼ਹਿਰ ਨਹੀਂ, ਜਗਾਦਰੀ ਗੇਟ। ਇਹ ਜਗਾਦਰੀ ਗੇਟ ਤੇ ਹੀ ਮਸ਼ਹੂਰ ਹੈ। ਉਧਰ ਆ ਗਈ ਫਰੂਟ ਦੀ ਰੇਹੜੀ। ਦਿਲ ਕਰ ਰਿਹਾ ਕੇਲੇ ਲੈ ਲਵਾਂ ਮੈਂ, ਪਰ ਹੁਣ ਨਹੀਂ ਲਵਾਂਗੀ, ਹੁਣ ਕੱਲ੍ਹ ਨੂੰ ਲੈ ਕੇ ਜਾਊਂਗੀ। ਕੱਲ੍ਹ ਨੂੰ ਮਾਰਕੀਟ ਆਉਂਗੀ ਨਾ, ਫਿਰ ਕੱਲ੍ਹ ਨੂੰ ਲੈ ਕੇ ਜਾਊਂਗੀ। ਠੀਕ ਹੈ ਜੀ। ਚਲੋ ਜੀ, ਹੁਣ ਇੱਥੇ ਥੋੜਾ ਜਿਹਾ ਹਨੇਰਾ ਜਿਹਾ ਹੋ ਜਾਏਗਾ। ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰੋ। ਮੈਂ ਈ ਰਿਕਸ਼ਾ 'ਚ ਬੈਠੀ ਜਾ ਰਹੀ ਹਾਂ, ਫਟ ਫਟਫਟੀ ਜੀ ਰਿਕਸ਼ਾ ਹੁੰਦੀ ਆ, ਜਿਹਨੂੰ ਫਟਫਟੀ ਵੀ ਕਹਿ ਦਿੰਦੇ ਆ। ਤੇ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕਰਿਆ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਜੋ ਰੇਟ ਮੈਂ ਦੇ ਰਹੀ ਹਾਂ ਨਾ, ਚਾਹੇ ਉਹ ਪਟਿਆਲੇ ਦੇ ਵਿੱਚ ਬੁਟੀਕ ਹੈ, ਭਾਵੇਂ ਦੁਕਾਨ ਹੈ ਜਾਂ ਰਾਜਪੁਰੇ ਦੇ ਵਿੱਚੋਂ, ਉਹ ਰੇਟ ਕੋਈ ਨਹੀਂ ਦੇਗਾ ਜੋ ਰੇਟ ਮੈਂ ਦਊਂਗੀ। ਕੱਪੜਾ ਇੰਨਾ ਫਾਈਨ ਤੇ ਰੇਟ ਉਸ ਤੋਂ ਵੀ ਜ਼ਿਆਦਾ ਫਾਈਨ, ਬਹੁਤ ਸੋਹਣਾ, ਬਹੁਤ ਵਧੀਆ ਰੇਟ।